ਪਿੱਛੋਂ ਫੇਰ ਅੱਖਾਂ ਮੇਰੀਆਂ ਉਹੀ ਦੇਖਿਆ ਲਾਹੌਰ ਦਾ ਬਾਜ਼ਾਰ, ਜਿੱਥੇ ਤਤੀਆਂ ਲੋਹਾਂ ਦੇ ਉੱਤੇ ਬੈਠ ਕੇ ਤਪ ਕੀਤਾ ਸੀ ਰੱਬੀ ਅਵਤਾਰ। ਉਸੇ ਥਾਂ ਤੇ ਲਿਆਂਦਾ ਚੰਦੂ ਲਾਲ ਨੂੰ, ਨੱਕ ਨੱਥ ਗਲ ਛਿੱਤਰਾਂ ਦਾ ਹਾਰ। ਜਗ੍ਹਾ ਵੇਖ ਕੇ ਸਿੱਖਾਂ ਨੂੰ ਜੋਸ਼ ਆ ਗਿਆ, ਕੀਤੀ ਫੇਰ ਕੰਧੀਂ ਛਿੱਤਰਾਂ ਦੀ ਮਾਰ। ਜਿਹਦੇ ਨਾਲ ਪਾਈ ਰੇਤ ਗੁਰੂ ਸਾਹਿਬ ਤੇ, ਕੜਛਾ ਰੱਖਿਆ ਸੀ ਸਾਂਭ ਪਠਿਆਰ। ਉਹਦੇ ਪਾਪਾਂ ਦਾ ਨਿਬੇੜਾ ਕੀਤਾ ਉਸ ਨੇ, ਕੜਛਾ ਸਿਰ ਪਾਪੀ ਦੇ ਮਾਰ। ਸੀਤਲ ਕਰਮੀਆਂ ਦਾ ਜੱਸ ਜੱਗ ਗਾਵਦਾ, ਥਾਂ ਥਾਂ ਜ਼ਾਲਮਾਂ ਨੂੰ ਪੈਂਦੀ ਫਟਕਾਰ। ਵਾਹਿਗੁਰੂ ਵਾਹਿਗੁਰੂ।